ਵੀ ਚਾਟਣੇ ਮਤਲਬ ਚੇਲੇ ਚਾਕੜਿਆਂ ਦੇ ਫਿਰ ਗਲ ਪਾਉਣ ਦਾ ਉਹ ਸਿਆਪਾ, ਕਰਮਾਂ ਕਾਂਡਾਂ ਦਾ, ਵਹਿਮਾਂ ਭਰਮਾਂ ਦਾ। ਤੇ ਇੱਥੇ ਮਹਾਰਾਜ ਦੱਸਦੇ ਨੇ, ਰਾਰੇ ਰਬ ਰਹਿਆ ਸਭ ਅੰਤਰ ਜੇਤੇ ਕੀਏ ਜੰਤ। ਵੀ ਤੂੰ ਆਪਣੇ ਆਪ ਨੂੰ ਵਿਦਵਾਨ ਅਖਵਾਉਣਾ, ਆਪਣੇ ਆਪ ਨੂੰ ਵੱਡਾ ਉੱਚਾ ਸਮਝਦਾ ਤੇ ਆਪਦੇ ਗਲ ਫਾਹਾ ਇਹ ਪਾਈ ਬੈਠਾ ਤੇ ਆਪਦੇ ਚੇਲਿਆਂ ਦੇ ਗਲ ਵੀ ਪਾ ਦੇਣਾ ਫਿਰ ਤੂੰ। ਤੇ ਪ੍ਰਭੂ ਪਰਮਾਤਮਾ ਸੱਚੇ ਪਾਤਸ਼ਾਹ ਰਾਰੇ ਰਬ ਰਹਿਆ ਸਭ ਅੰਤਰ ਜੇਤੇ ਕੀਏ ਜੰਤ। ਵੀ ਮਹਾਰਾਜ ਕਹਿੰਦੇ ਜਿਤਨੇ ਵੀ ਜੀਵ ਸ੍ਰਿਸ਼ਟੀ ਵਿੱਚ ਪ੍ਰਮਾਤਮਾ ਨੇ ਪੈਦਾ ਕੀਤੇ ਹੋਏ ਹਨ, ਉਹਨਾਂ ਸਭਨਾਂ ਦੇ ਅੰਦਰ ਪ੍ਰਭੂ ਆਪ ਮੌਜੂਦ ਹੈ। ਜੰਤ ਉਪਾਏ ਧੰਦੇ ਸਭ ਲਾਏ, ਕਰਮ ਹੋਆ ਤਿਨ ਨਾਮ ਲਿਆ। ਜੀਵ ਪੈਦਾ ਕਰਕੇ ਸਭਨਾਂ ਨੂੰ ਪ੍ਰਮਾਤਮਾ ਨੇ ਮਾਇਆ ਦੀ ਕਿਰਤਕਾਰ ਵਿੱਚ ਲਾਇਆ ਹੋਇਆ ਹੈ। ਜਿਨ੍ਹਾਂ ਉੱਤੇ ਉਸ ਦੀ ਮਿਹਰ ਹੁੰਦੀ ਹੈ, ਉਹੀ ਉਸ ਦਾ ਨਾਮ ਸਿਮਰਦੇ ਹਨ। ਲੈ ਪਾਂਡੇ, ਤੇਰੇ ਤੇ ਵੀ ਇਹੀ ਕਿਰਪਾ ਕਰਕੇ ਪ੍ਰਮਾਤਮਾ ਨੇ ਤੈਨੂੰ ਫਸਾਇਆ ਹੋਇਆ ਵੀ ਜਾ ਇੱਧਰ ਫਸਿਆ ਰਹਿ, ਕਰਮਾਂ ਕਾਂਡਾਂ ਵਿੱਚ ਰਹੋ, ਰੀਤੀਆਂ ਰਿਵਾਜਾਂ ਵਿੱਚ ਫਸਿਆ ਰਹਿ, ਕਰੀ ਚੱਲ ਮੂਰਤੀਆਂ ਮੂਰਤੀਆਂ ਦੀ ਪੂਜਾ ਪੂਜਾ ਪਸ਼ੂ ਪੂਜੀ ਚੱਲ, ਉਹ ਤੇਰੀ ਤੈਨੂੰ ਫਸਾਇਆ ਹੋਇਆ, ਹੁਣ ਇੱਧਰ ਫਸਿਆ ਰਹਿ ਬਸ, ਤੂੰ ਪ੍ਰਭੂ ਪਰਮਾਤਮਾ ਦੀ ਕਿਰਪਾ ਬਖਸ਼ ਹਾਸਲ ਨਹੀਂ ਕਰ ਸਕਦਾ। ਕੋਈ ਵੀ ਆ ਭਾਵੇਂ ਆਪਣੇ ਆਪ ਨੂੰ ਉੱਚਾ ਅਖਵਾਉਣ ਵਾਲਾ, ਵਿਦਵਾਨ ਅਖਵਾਉਣ ਵਾਲਾ, ਉਹ ਜਿੰਨਾ ਚਿਰ ਗੁਰੂ ਦੇ ਚਰਨੀ ਨਹੀਂ ਲੱਗਦਾ, ਪ੍ਰਮਾਤਮਾ ਦੇ ਨਾਮ ਨਾਲ ਨਹੀਂ ਜੁੜਦਾ, ਉਹਦੀ ਹੋਂਦ ਨੂੰ ਨਹੀਂ ਮੰਨਦਾ, ਓਨਾ ਚਿਰ ਨਹੀਂ ਉਹਦੀ ਗਤੀ ਹੋਣੀ ਭਾਈ। ਅੱਗੇ ਮਹਾਰਾਜ ਦੱਸਦੇ ਨੇ, ਜੰਤ ਉਪਾਏ ਧੰਦੇ ਸਭ ਲਾਏ, ਕਰਮ ਹੋਆ ਤਿਨ ਨਾਮ ਲਿਆ। ਜੀਵ ਪੈਦਾ ਕਰਕੇ ਸਭਨਾਂ ਨੂੰ ਪ੍ਰਮਾਤਮਾ ਨੇ ਮਾਇਆ ਦੀ ਕਿਰਤਕਾਰ ਵਿੱਚ ਲਾਇਆ ਹੋਇਆ ਹੈ। ਜਿਨ੍ਹਾਂ ਉੱਤੇ ਉਸ ਦੀ ਮਿਹਰ ਹੁੰਦੀ ਹੈ, ਉਹੀ ਉਸ ਦਾ ਨਾਮ ਸਿਮਰਦੇ ਹਨ। ਲੱਲੇ ਲਾਏ ਧੰਦੇ ਜਿਨ ਛੋਡੀ, ਮੀਠਾ ਮਾਇਆ ਮੋਹ ਕੀਆ। ਜਿਸ ਪ੍ਰਮਾਤਮਾ ਨੇ ਆਪਣੀ ਰਚੀ ਸ੍ਰਿਸ਼ਟੀ ਮਾਇਆ ਦੀ ਕਿਰਤਕਾਰ ਵਿੱਚ ਲਾਈ ਹੋਈ ਹੈ, ਜਿਸ ਨੇ ਜੀਵਾਂ ਵਾਸਤੇ ਮਾਇਆ ਦਾ ਮੋਹ ਮਿੱਠਾ ਬਣਾ ਦਿੱਤਾ ਹੈ। ਖਾਣਾ ਪੀਣਾ ਸਮ ਕਰ ਸਹਿਣ, ਖਾਣਾ ਪੀਣਾ ਸਮ ਕਰ ਸਹਿਣ, ਭਾਣੇ ਤਾਂ ਕੇ ਹੁਕਮ ਭਇਆ। ਮਹਾਰਾਜ ਸਮਝਾਉਂਦੇ ਨੇ ਵੀ ਉਸੇ ਦੀ ਹੀ ਰਜ਼ਾ ਵਿੱਚ ਉਸ ਦਾ ਹੁਕਮ ਵਰਤ ਰਿਹਾ ਹੈ ਤੇ ਜੀਵਾਂ ਨੂੰ ਖਾਣ ਪੀਣ ਦੇ ਪਦਾਰਥ ਭਾਵ ਸੁੱਖ ਅਤੇ ਉਸੇ ਤਰ੍ਹਾਂ ਦੁੱਖ ਵੀ ਸਹਿਣ ਨੂੰ ਮਿਲਦੇ ਹਨ। ਜਿੰਨੇ ਕੁ ਸੁੱਖ ਭੋਗਦਾ ਫਿਰ ਓਨੇ ਕੁ ਦੁੱਖ ਵੀ ਮਿਲਦੇ ਨੇ।
ਵੰਝੇ ਵਾਸਦੇਉ ਪਰਮੇਸ਼ਰ, ਵੇਖਣ ਕੋ ਜਿਨ ਵੇਸ ਕੀਆ। ਪਰਮਾਤਮਾ ਪਰਮੇਸ਼ਰ ਆਪ ਹੀ ਹੈ ਜਿਸ ਨੇ ਤਮਾਸ਼ਾ ਵੇਖਣ ਵਾਸਤੇ ਇਹ ਜਗਤ ਰਚਿਆ ਹੈ। ਵੇਖੇ ਚਾਖੇ ਸਭ ਕਿਛ ਜਾਣੇ, ਅੰਤਰ ਬਾਹਰ ਰਬ ਰਹਿਆ। ਵਾਹ, ਮਹਾਰਾਜ ਕਹਿੰਦੇ ਨਾ, ਹਰੇਕ ਜੀਵ ਦੀ ਚੰਗੀ ਸੰਭਾਲ ਕਰਦਾ ਹੈ, ਹਰੇਕ ਦੇ ਦਿਲ ਦੀ ਸਭ ਗੱਲ ਜਾਣਦਾ ਹੈ ਅਤੇ ਅੰਦਰ ਬਾਹਰ ਹਰ ਥਾਂ ਵਿਆਪਕ ਹੈ ਪ੍ਰਭੂ ਪਰਮਾਤਮਾ। ਆਪ ਹੀ ਆਪਦੀ ਸ੍ਰਿਸ਼ਟੀ ਨੂੰ ਰਚ ਕੇ ਉਹਦੇ ਵਿੱਚ ਖੇਡ ਖੇਡ ਰਿਹਾ ਹੈ ਤੇ ਸਦ ਸੁਣਦਾ ਸਦ ਵੇਖਦਾ, ਆਪਣੀ ਸ੍ਰਿਸ਼ਟੀ ਨੂੰ ਸਦਾ ਹੀ ਵੇਖ ਰਿਹਾ ਤੇ ਸਦਾ ਹੀ ਆਪਣੀ ਸ੍ਰਿਸ਼ਟੀ ਦੀ ਸੁਣ ਰਿਹਾ ਹੈ। ਦੇਖੋ, ਜੇ ਆਪਾਂ ਪੰਜ ਚਾਰ ਬੈਠੇ ਹੋਈਏ ਇੱਥੇ ਤਾਂ ਇੱਕ ਜਾਣੇ ਨੂੰ ਆਪਾਂ ਕਹਿੰਦੇ ਹਾਂ, ਜੇ ਸਾਰੇ ਬੋਲ ਗਏ ਤਾਂ ਕਿਸੇ ਦੀ ਸਮਝ ਨਹੀਂ ਆਉਂਦੀ। ਜੇ ਆਪਾਂ ਦੋ ਜਾਣੇ ਹੀ ਬੋਲੀ ਜਾਂਦੇ ਹਾਂ ਤਾਂ ਆਪਾਂ ਨੂੰ ਇੱਕ ਦੂਜੇ ਦੀ ਸਮਝ ਨਹੀਂ ਆਉਂਦੀ, ਆਪਾਂ ਕਹਿੰਦੇ ਇੱਕ ਜਾਣਾ ਬੋਲੋ। ਪਰ ਉਹ ਅਕਾਲ ਪੁਰਖ ਵਾਹਿਗੁਰੂ ਦੇਖੋ, ਚੁਰਾਸੀ ਲੱਖ ਜੂਨ ਜਿਹੜੀ ਮਿੱਥੀ ਗਈ ਆ ਵੀ ਚੁਰਾਸੀ ਲੱਖ ਜੂਨ ਸਾਰਿਆਂ ਦੀ ਸੁਣਦਾ, ਕਿਉਂਕਿ ਉਹ ਐਡਾ ਵੱਡਾ ਆਪ ਹੈ, ਆਪ ਹੀ ਸਭ ਕੁਛ ਕਰਨ ਕਰਾਉਣ ਵਾਲਾ ਤੇ ਆਪ ਹੀ ਖੇਡ ਖੇਡ ਰਿਹਾ, ਆਪ ਹੀ ਸਾਰਿਆਂ ਵਿੱਚ ਵਿਆਪਕ ਹੈ। ਰਾੜੇ ਰਾੜ ਕਰੇ ਕਿਆ ਪ੍ਰਾਣੀ, ਤਿਸੇ ਧਿਆਵੋ ਜੇ ਅਮਰ ਹੋਆ। ਹੇ ਪ੍ਰਾਣੀ, ਤੂੰ ਝਗੜੇ ਆਦਿਕ ਵਿੱਚ ਕਿਉਂ ਲੱਗਾ ਹੋਇਆ ਹੈ? ਉਸ ਪਰਮਾਤਮਾ ਨੂੰ ਸਿਮਰੋ ਜੋ ਸਦਾ ਕਾਇਮ ਰਹਿਣ ਵਾਲਾ ਹੈ। ਝਗੜਾ ਕਿਹੜਾ ਜੀ? ਇੱਕ ਤਾਂ ਦੁਨਿਆਵੀ ਝਗੜੇ ਹੁੰਦੇ ਆ ਲੈਣ ਦੇਣ ਦੇ, ਇੱਕ ਵੱਡਾ ਝਗੜਾ ਜਿਹੜਾ ਵੀ ਪਰਮਾਤਮਾ ਨੂੰ ਨਾ ਮੰਨਣਾ ਤੇ ਹੋਰ ਰੋ ਹੋਰ ਰੋਹ ਰੀਤੀਆਂ ਤੇ ਹੋਰਾਂ ਨੂੰ ਮੰਨਣਾ, ਮਿਥਿਹਾਸਕ ਗੱਲਾਂ ਨੂੰ ਮੰਨਣਾ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਨਾ ਮੰਨਣਾ, ਇਹ ਵੱਡਾ ਝਗੜਾ। ਹੇ ਪ੍ਰਾਣੀ, ਤੂੰ ਝਗੜੇ ਆਦਿਕ ਵਿੱਚ ਕਿਉਂ ਲੱਗਾ ਹੋਇਆ ਹੈ? ਉਸ ਪਰਮਾਤਮਾ ਨੂੰ ਸਿਮਰੋ ਜੋ ਸਦਾ ਕਾਇਮ ਰਹਿਣ ਵਾਲਾ ਹੈ। ਐਵੇਂ ਹੀ ਚੱਕੀ ਫਿਰਦਾ ਮੂੰਹ ਇੱਧਰ ਨੂੰ ਕਿਤੇ ਉੱਧਰ ਨੂੰ, ਕਿਤੇ ਆਹ ਮੰਨ ਲਿਆ, ਕਿਤੇ ਉਹਨੂੰ ਮੰਨ ਲਿਆ। ਇਹ ਬਹੁਤ ਵੱਡਾ ਝਗੜਾ ਭਾਈ, ਇਹ ਝਗੜਾ ਆਪਦੇ ਹਿਰਦੇ ਘਰ ਵਿੱਚੋਂ ਮਿਟਾ ਦੇ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ। ਤਿਸੇ ਧਿਆਵੋ ਸੱਚ ਸਮਾਵੋ, ਉਸ ਵਿਟੋ ਕੁਰਬਾਨ ਕੀਆ। ਮਹਾਰਾਜ ਕਹਿੰਦੇ ਉਸੇ ਨੂੰ ਸਿਮਰੋ ਜਿਸ ਸਦਾ ਥਿਰ ਪ੍ਰਭੂ ਵਿੱਚ ਲੀਨ ਹੋਏ ਰਹੇ ਰਹੋ। ਉਸੇ ਨੂੰ ਸਿਮਰੋ, ਉਸ ਸਦਾ ਥਿਰ ਪ੍ਰਭੂ ਵਿੱਚ ਲੀਨ ਹੋਏ ਰਹੋ। ਉਹੀ ਮਨੁੱਖ ਅਸਲੀ ਪੜ੍ਹਿਆ ਪੰਡਤ ਹੈ।
ਜਿਸ ਨੇ ਉਸ ਪਰਮਾਤਮਾ ਦੀ ਯਾਦ ਤੋਂ ਆਪਣੀ ਹਉਮੈ ਨੂੰ ਸਦਕੇ ਕਰ ਦਿੱਤਾ। ਤੇ ਨਹੀਂ ਤਾਂ ਭਾਈ ਫਿਰ ਆਪਾਂ ਪਹਿਲਾਂ ਪੰਕਤੀ ਆ ਲਿਖੀ ਆ, ਪਹਿਲਾਂ ਫਾਹਾ ਪਾਇਆ ਪਾਂਧੇ ਪਿੱਛੋਂ ਦੇ ਗਲ ਚਾਟੜਿਆਂ। ਨਹੀਂ ਤਾਂ ਫਿਰ ਪਹਿਲਾਂ ਕਰਮਾਂ ਕਾਂਡਾਂ ਦਾ ਫਾਹਾ ਭਾਈ ਆਪਦੇ ਗਲ ਪਾਈ ਬੈਠਾ ਤੂੰ, ਤੇ ਆਪਦੇ ਚੇਲਿਆਂ ਚਾਕੜਿਆਂ ਦੇ ਵੀ ਤੂੰ ਪਾ ਦੇਣਾ, ਇਹ ਫਾਹਾ ਪਾਈ ਪਾ ਦੇਣਾ, ਪਾ ਪਾ ਹੀ ਦਿੱਤਾ। ਗੱਲ ਨੂੰ ਧਿਆਨ ਨਾਲ ਸਮਝਣਾ ਜੀ ਵੀ ਮਹਾਰਾਜ ਕਹਿੰਦੇ ਉਸੇ ਨੂੰ ਸਿਮਰੋ, ਉਸ ਸਦਾ ਥਿਰ ਵਿੱਚ ਲੀਨ ਰਹੋ, ਹੋਏ ਰਹੋ, ਉਹੀ ਮਨੁੱਖ ਅਸਲੀ ਪੜ੍ਹਿਆ ਪੰਡਤ ਹੈ। ਤੇ ਨਹੀਂ ਤੂੰ ਆਪਣੇ ਆਪ ਨੂੰ ਪੰਡਤ ਅਖਵਾਉਣ ਵਾਲਾ ਭਾਈ ਰਹੁ ਰੀਤੀਆਂ ਰਿਵਾਜਾਂ ਵਿੱਚ ਫਸਿਆ ਹੋਇਆ ਕਰਮਾਂ ਕਾਂਡਾਂ ਵਿੱਚ, ਤਾਂ ਫੇਰ ਤਾਂ ਭਾਈ ਇਹ ਫਾਹਾ ਹੀ ਦੱਸਿਆ ਮਹਾਰਾਜ ਨੇ, ਤੇ ਫਿਰ ਇਹ ਫਾਹਾ ਤੂੰ ਆਪਦੇ ਚੇਲਿਆਂ ਗਲ ਵੀ ਪਾ ਦੇਣਾ। ਉਹੀ ਮਹਾਰਾਜ ਕਹਿੰਦੇ ਅਸਲੀ ਪੜ੍ਹਿਆ ਪੰਡਤ ਹੈ ਜਿਸ ਨੇ ਉਸ ਪ੍ਰਮਾਤਮਾ ਦੀ ਯਾਦ ਤੋਂ ਆਪਣੀ ਹਉਮੈ ਨੂੰ ਸਦਕੇ ਕਰ ਦਿੱਤਾ, ਵੀ ਆਪਣਾ ਮਾਣ ਹੰਕਾਰ ਛੱਡਤਾ ਤੇ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨਾਲ ਜੁੜ ਗਿਆ। ਉਹੀ ਵਿਦਵਾਨ ਆ। ਪਾਂਡੇ ਦਾ ਮਤਲਬ, ਪੰਡਤ ਦਾ ਮਤਲਬ ਜੀ ਵਿਦਵਾਨ। ਹਾਹੇ ਹੋਰ ਨਾ ਕੋਈ ਦਾਤਾ, ਜੀ ਉਪਾਏ ਜਿਨ ਰਿਜ਼ਕ ਦੀਆ। ਆ ਸੁਣ ਲਓ ਧਿਆਨ ਨਾਲ ਹੋਣਾ ਪੰਕਤੀ ਭਾਈ, ਜਿਸ ਪਰਮਾਤਮਾ ਨੇ ਸ੍ਰਿਸ਼ਟੀ ਦੇ ਜੀਵ ਪੈਦਾ ਕਰਕੇ ਸਭਨਾਂ ਨੂੰ ਰਿਜ਼ਕ ਅਪਣਾਇਆ ਹੋਇਆ ਹੈ, ਉਸ ਤੋਂ ਬਿਨਾਂ ਕੋਈ ਹੋਰ ਦਾਤਾ ਦੇ ਦਾਤਾਂ ਦੇਣ ਵਾਲਾ ਨਹੀਂ ਹੈ। ਮੰਨੀ ਤੂੰ ਜਿਹਨੂੰ ਮਰਜ਼ੀ ਜਾ ਭਾਈ ਆਪਦੀ ਮੱਤ ਮੁਤਾਬਕ। ਜੇ ਗੁਰੂ ਦੀ ਮੱਤ ਮੁਤਾਬਕ ਚੱਲਣਾ ਤਾਂ ਫਿਰ ਇੱਕੋ ਅਕਾਲ ਪੁਰਖ ਵਾਹਿਗੁਰੂ ਨੂੰ ਮੰਨਣਾ ਪੈਣਾ, ਤੇ ਇੱਕੋ ਹੀ ਦੱਸਿਆ ਅਕਾਲ ਪੁਰਖ ਵਾਹਿਗੁਰੂ ਨੇ। ਜਿਸ ਪਰਮਾਤਮਾ ਨੇ ਸ੍ਰਿਸ਼ਟੀ ਦੇ ਜੀਵ ਪੈਦਾ ਕਰਕੇ ਸਭਨਾਂ ਨੂੰ ਰਿਜ਼ਕ ਅਪਣਾਇਆ ਹੋਇਆ ਹੈ, ਉਸ ਤੋਂ ਬਿਨਾਂ ਕੋਈ ਹੋਰ ਦਾਤਾਂ ਦੇਣ ਵਾਲਾ ਨਹੀਂ ਹੈ। ਦੁਬਾਰੇ ਪੰਕਤੀ ਰਿਪੀਟ ਕਰਤੀ ਮੈਂ, ਧਿਆਨ ਨਾਲ ਸੁਣ ਲਓ ਸੁਣਨ ਵਾਲੇ ਭੈਣ ਭਰਾਓ। ਹਰ ਨਾਮ ਧਿਆਵੋ ਹਰ ਨਾਮ ਸਮਾਵੋ, ਅਨਦਿਨ ਲਾਹਾ ਹਰ ਨਾਮ ਲੀਆ। ਹੇ ਮਨ, ਉਸੇ ਹਰੀ ਦਾ ਨਾਮ ਸਿਮਰਦੇ ਰਹੋ, ਉਸ ਹਰੀ ਦੇ ਨਾਮ ਵਿੱਚ ਸਦਾ ਟਿਕੇ ਰਹੋ। ਉਹੀ ਹੈ ਪੜ੍ਹਿਆ ਪੰਡਤ ਜਿਸ ਨੇ ਹਰ ਵੇਲੇ ਹਰੀ ਨਾਮ ਸਿਮਰਨ ਦਾ ਲਾਭ ਖੱਟਿਆ ਹੈ। ਆਇੜੇ ਆਇੜੇ ਆਪ ਕਰੇ ਜਨ ਛੋਡੀ, ਜੋ ਕਿਛ ਕਰਨਾ ਸੋ ਕਰ ਰਹਿਆ। ਜਿਸ ਪਰਮਾਤਮਾ ਨੇ ਇਹ ਸਾਰੀ ਸ੍ਰਿਸ਼ਟੀ ਆਪ ਪੈਦਾ ਕੀਤੀ ਹੋਈ ਹੈ, ਉਹ ਜੋ ਕੁਝ ਕਰਨਾ ਠੀਕ ਸਮਝਦਾ ਹੈ ਉਹੀ ਕੁਝ ਕਰੀ ਜਾ ਰਿਹਾ ਹੈ। ਕਰੇ ਕਰਾਏ ਸਭ ਕਿਛ ਜਾਣੇ, ਨਾਨਕ ਸਾਇਰ ਏਵ ਕਹਿਆ। ਕਰੇ ਕਰਾਏ ਸਭ ਕਿਛ ਜਾਣੇ, ਨਾਨਕ ਸਾਇਰ ਏਵ ਕਹਿਆ।
ਕਰਾਏ ਦਾ ਮਤਲਬ ਜੀਵਾਂ ਪਾਸੋਂ ਕਰਾਂਦਾ ਹੈ। ਜਾਣੇ ਦਾ ਭਾਵ ਹੈ ਹਰੇਕ ਦੇ ਦਿਲ ਦੀ ਜਾਣਦਾ ਹੈ। ਸ਼ਾਇਰ ਮਾਇਨੇ ਕਵੀ, ਰਾਈਟਰ, ਜਿਹਨੂੰ ਆਪਾਂ ਵਿਦਵਾਨ ਕਹਿੰਦੇ ਹਾਂ। ਮਹਾਰਾਜ ਕਹਿੰਦੇ ਪਰਮਾਤਮਾ ਆਪ ਸਭ ਕੁਝ ਕਰਦਾ ਹੈ, ਆਪ ਹੀ ਸਭ ਕੁਝ ਜੀਵਾਂ ਪਾਸੋਂ ਕਰਾਉਂਦਾ ਹੈ, ਹਰੇਕ ਦੇ ਦਿਲ ਦੀ ਭਾਵਨਾ ਆਪ ਹੀ ਜਾਣਦਾ ਹੈ। ਕਵੀ ਨਾਨਕ ਇਹ ਕਹਿੰਦਾ ਹੈ। ਅੱਗੇ ਦੱਸਦੇ ਨੇ ਸਤਿਗੁਰੂ, ਰਾਗ ਆਸਾ ਮਹੱਲਾ ਤੀਜਾ ਪੱਟੀ। ਰਾਗ ਆਸਾ ਵਿੱਚ ਗੁਰੂ ਅਮਰਦਾਸ ਜੀ ਦੀ ਬਾਣੀ ਪੱਟੀ। ਉਹ ਪਹਿਲਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਸੀ, ਜਿਹਦਾ ਸਿਰਲੇਖ ਸੀਗਾ ਪੱਟੀ। ਪੱਟੀ ਦਾ ਮਤਲਬ ਫੱਟੀ, ਜਿਹੜੀ ਆਪਾਂ ਫੱਟੀ ਲਿਖਦੇ ਹੁੰਦੇ ਸੀ ਪਹਿਲਾਂ, ਪੈਂਤੀ ਅੱਖਰ ਲਿਖਦੇ ਹੁੰਦੇ ਸੀ ਨਾ, ਪੈਂਤੀ ਲਿਖਦੇ ਹੁੰਦੇ ਸੀ ਉਹਦੇ 'ਤੇ, ਤੇ ਗਿਣਤੀ ਲਿਖਦੇ ਹੁੰਦੇ ਸੀ। ਇੱਕ ਪਾਸੇ ਪੈਂਤੀ ਲਿਖਣੀ, ਦੂਜੇ ਪਾਸੇ ਗਿਣਤੀ ਲਿਖਣੀ। ਗਿਣਤੀ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ, ਇਸ ਤਰ੍ਹਾਂ। ਅਤੇ ਪੈਂਤੀ ਸੀ ਜਿਹੜੀ ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ඟੰਗਾ, ਇਸ ਤਰ੍ਹਾਂ ਉਹ ਪੈਂਤੀ ਅੱਖਰ ਸੀ ਗੁਰਮੁਖੀ ਦੇ, ਪੰਜਾਬੀ ਦੇ ਕਹਿ ਲਓ, ਗੁਰਮੁਖੀ ਦੇ। ਉਹ ਪੈਂਤੀ ਅੱਖਰਾਂ ਦੀ ਗੱਲ ਕਰਦੇ ਨੇ ਮਹਾਰਾਜ। ਪਹਿਲਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਕੀਤੀ, ਹੁਣ ਤੀਜੇ ਪਾਤਸ਼ਾਹ ਕਰਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਮਹਾਰਾਜ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਕੀ ਕਹਿੰਦੇ ਨੇ ਮਹਾਰਾਜ? ਅਜੋ ਅੰਗੇ ਗੰਗਾ ਲੱਗਿਆ ਜੀ ਇੱਥੇ। ਅਜੋ ਅੰਗੇ ਸਭ ਜਗ ਆਇਆ, ਕਾਖੇ ਘੰਗੇ ਕਾਲ ਭਇਆ। ਮਹਾਰਾਜ ਕਹਿੰਦੇ ਸਾਰਾ ਜਗਤ ਜੋ ਹੋਂਦ ਵਿੱਚ ਆਇਆ ਹੋਇਆ ਹੈ, ਇਸ ਦੇ ਸਿਰ ਉੱਤੇ ਮੌਤ ਵੀ ਮੌਜੂਦ ਹੈ। ਰੀਰੀ ਲੱਲੀ ਪਾਪ ਕਮਾਣੇ, ਪੜ ਅਵਗਣ ਗੁਣ ਵਿਸਰਿਆ। ਮਹਾਰਾਜ ਕਹਿੰਦੇ ਪਰ ਜੀਵ ਮੌਤ ਨੂੰ ਭੁਲਾ ਕੇ ਔਗਣ ਪੈ ਔਗਣ ਪੈਦਾ ਕਰਨ ਵਾਲੀਆਂ ਗੱਲਾਂ ਪੜ੍ਹ ਕੇ ਗੁਣ ਵਿਸਾਰ ਦਿੰਦੇ ਹਨ ਤੇ ਪਾਪ ਕਮਾਉਂਦੇ ਰਹਿੰਦੇ ਹਨ। ਮਨ ਐਸਾ ਲੇਖਾ ਤੂੰ ਕੀ ਪੜ੍ਹਿਆ। ਹੇ ਮਨ, ਸਿਰਫ ਅਜਿਹਾ ਲੇਖਾ ਪੜ੍ਹਨ ਦਾ ਤੈਨੂੰ ਕੀ ਲਾਭ ਨਹੀਂ ਹੋ ਸਕਦਾ। ਮਨ ਐਸਾ ਲੇਖਾ ਤੂੰ ਕੀ ਪੜ੍ਹਿਆ। ਹੇ ਮਨ, ਸਿਰਫ ਅਜਿਹਾ ਲੇਖਾ ਪੜ੍ਹਨ ਦਾ ਤੈਨੂੰ ਕੋਈ ਲਾਭ ਨਹੀਂ ਹੋ ਸਕਦਾ। ਲੇਖਾ ਦੇਣਾ ਤੇਰੇ ਸਿਰ ਰਹਿਆ। ਰਹਾਉ ਵਾਲੇ ਬੰਦ ਚ ਮਹਾਰਾਜ ਨੇ ਦੱਸਤਾ, ਵੀ ਜਿਸ ਵਿੱਚ ਰੁੱਝਣ ਨਾਲ ਕੀਤੇ ਅਮਲਾਂ ਦਾ ਹਿਸਾਬ ਦੇਣਾ ਤੇਰੇ ਸਿਰ ਉੱਤੇ ਟਿਕਿਆ ਹੀ ਰਿਹਾ ਹੈ, ਕਿਉਂਕਿ ਲੇਖਾ ਦੇਣਾ ਪੈਣਾ ਹੀ ਆ ਭਾਈ ਤੂੰ, ਕਿਉਂਕਿ ਜੋ ਪ੍ਰਭੂ ਪਰਮਾਤਮਾ ਨੇ ਤੈਨੂੰ ਦਾਤਾਂ ਬਖਸ਼ੀਆਂ ਨੇ, ਤੂੰ ਉਹ ਦਾਤਾਂ ਦਾ ਸ਼ੁਕ ਦਾਤੇ ਦਾ ਸ਼ੁਕਰਾਨਾ ਕਰਨਾ ਸੀ ਤੇ ਪ੍ਰਭੂ ਪਰਮਾਤਮਾ ਦਾ ਨਾਮ ਸਿਮਰਨਾ ਸੀ, ਤੇ ਲੱਗ ਗਿਆ ਤੂੰ ਹੋਰ ਪਾਸੇ, ਗਿਣਤੀਆਂ ਮਿਣਤੀਆਂ 'ਚ ਹਿਸਾਬ ਕਿਤਾਬ ਪੈ ਗਏ। ਅੱਗੇ ਮਹਾਰਾਜ ਨੇ ਦੱਸਿਆ, ਸਿੰਧਿਆਂਗੇ ਸਿਮਰੇ ਨਾਹੀ, ਨੰਨੇ ਨਾ ਤੁਧ ਨਾਮ ਲਿਆ। ਸਿੰਧਿਆਏ, ਮਾਫ ਕਰਨਾ ਜੀ, ਇੱਥੇ ඟੰਗਾ ਲੱਗਿਆ ਹੋਇਆ ਤੇ ਇਸ ਤਰ੍ਹਾਂ ਸ਼ਬਦ ਥੋੜ੍ਹਾ ਜਿਹਾ ਬੋਲਣ ਵਿੱਚ ਦਿੱਕਤ ਆਉਂਦੀ ਹੈ, ਮਾਫ ਕਰਨਾ। ਸਿੰਧਿਆਏ ਸਿਮਰੇ ਨਾਹੀ, ਨੰਨੇ ਨਾ ਤੁਧ ਨਾਮ ਲਿਆ। ਹੇ ਮਨ, ਤੂੰ ਪ੍ਰਮਾਤਮਾ ਦਾ ਨਾਮ ਨਹੀਂ ਸਿਮਰਦਾ ਤੇ ਤੂੰ ਪ੍ਰਮਾਤਮਾ ਨੂੰ ਚੇਤੇ ਨਹੀਂ ਕਰਦਾ, ਤੇ ਜਦੋਂ ਨਹੀਂ ਕਰਦਾ ਚੇਤੇ, ਫਿਰ ਛਿੱਛੇ ਸਿੱਧੇ ਅਹਨਿਸ ਮੂੜੇ, ਕਿਉ ਛੂਟੇ ਜਮ ਪਾਕੜਿਆ। ਹੇ ਮੂਰਖ, ਪ੍ਰਭੂ ਨੂੰ ਭੁਲਾ ਕੇ ਦਿਨ ਰਾਤ ਤੂੰ ਆਤਮਾ ਆਤਮਿਕ ਜੀਵਨ ਵਿੱਚ ਕਮਜ਼ੋਰ ਹੋ ਰਿਹਾ ਹੈ। ਜਦੋਂ ਜਮ ਨੇ ਇਸ ਮਨੁੱਖੀ ਦੇ ਜਦੋਂ ਜਮ ਨੇ ਇਸ ਖੁਨਾਮੀ ਦੇ ਕਾਰਨ ਫੜ ਲਿਆ ਤਾਂ ਉਸ ਤੋਂ ਖਲਾਸੀ ਕਿਵੇਂ ਹੋਵੇਗੀ? ਨਹੀਂ ਹੋਣੀ ਖਲਾਸੀ। ਇਸ ਤੋਂ ਅੱਗੇ ਆਪਾਂ ਕੱਲ੍ਹ ਨੂੰ ਵਿਚਾਰ।